ਪਾਸ ਦਮਾਮੇ ਛੱਤ ਸਿਰ, ਜਿਨ੍ਹਾਂ ਦੇ ਕੋਲ ਦਮਾਮੇ ਸਨ, ਜਿਨ੍ਹਾਂ ਦੇ ਨਗਾਰੇ ਵੱਜਦੇ ਸਨ, ਧੌਂਸੇ ਵੱਜਦੇ ਸਨ। ਛੱਤ ਸਿਰ, ਛੱਤ ਦਾ ਭਾਵ ਛਤਰ, ਸਿਰ ਦਾ ਭਾਵ ਇਹ ਸਾਡਾ ਸਿਰ ਜਿਵੇਂ। ਪਾਸ ਦਮਾਮੇ ਛੱਤ ਸਿਰ, ਜਿਨ੍ਹਾਂ ਦੇ ਨਾਮ ਦੇ ਧੌਂਸੇ ਵੱਜਦੇ ਸਨ, ਸਿਰ ਦੇ ਉੱਤੇ ਛਤਰ ਝੁੱਲਦਾ ਸੀ। ਭੇਰੀ ਸੱਡੋ ਰੱਡ, ਭੇਰੀ ਕਹਿੰਦੇ ਤੂਤੀ ਬੋਲਣੀ, ਜਿਨ੍ਹਾਂ ਦੀ ਤੂਤੀ ਬੋਲਦੀ ਸੰਸਾਰ ਦੇ ਉੱਤੇ। ਸੱਡੋ ਰੱਡ, ਇੱਕ ਛੰਦ ਉਸਤਤ ਵਜੋਂ ਗਾਇਆ ਜਾਂਦਾ, ਉਹਨੂੰ ਰੱਡ ਆਖਿਆ ਜਾਂਦਾ ਹੈ। ਜਿਨ੍ਹਾਂ ਦੇ ਨਾਂ ਤੇ ਬੜਾ ਕੁਝ ਚੱਲਦਾ ਸੀ ਸੰਸਾਰ ਦੇ ਵਿੱਚ, ਜਿਨ੍ਹਾਂ ਦਾ ਨਾਮ ਲੈਂਦੇ ਕੰਮ ਹੋ ਜਾਂਦੇ ਸਨ, ਇੰਨੀ ਉਹਨਾਂ ਦੀ ਪਹੁੰਚ ਸੀ, ਇੰਨੀ ਉਹਨਾਂ ਦੀ ਪੁੱਛ ਪੜਤੀਤ ਸੀ। ਉਹਨਾਂ ਬਾਬਤ ਸ਼ਬਦ ਵਰਤਿਆ ਸ਼ੇਖ ਫਰੀਦ ਸਾਹਿਬ ਨੇ, ਜਾਏ ਸੁੱਤੇ ਜੀਰਾਣ ਮੈਂ ਥੀਏ ਅਤੀਮੇ ਗੱਡ। ਉਹ ਪੁਰਸ਼ ਵੀ ਜਾ ਕੇ ਕਬਰਾਂ ਦੇ ਵਿੱਚ ਪੈ ਗਏ ਤੇ ਯਤੀਮਾਂ ਵਾਂਗ ਪਏ ਨੇ। ਨਾ ਹੁਣ ਧੌਂਸਾ ਵੱਜਦਾ ਉਹਨਾਂ ਦੇ ਨਾਮ ਦਾ, ਨਾ ਹੁਣ ਉਹਨਾਂ ਦੇ ਛਤਰ ਝੁੱਲਦੇ ਨੇ, ਨਾ ਉਹਨਾਂ ਦੀ ਤੂਤੀ ਬੋਲਦੀ ਹੈ। ਕਿੱਥੇ ਚਲੇ ਗਏ ਉਹ ਲੋਕ?